ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਤੀਜਾ, ਅਸ਼ਟਪਦੀਆ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਸਤ ਵੇਦ ਸਿਮਰਿਤ ਸਰ ਤੇਰਾ, ਸੁਰਸਰੀ ਚਰਨ ਸਮਾਣੀ। ਸਾਖਾ ਤੀਨ ਮੂਲ ਮਤ ਰਖ ਰਵੈ ਤਾਂ ਸਰਬ, ਤੂੰ ਤਾਂ ਸਰਬ ਵਿਡਾਣੀ। ਤਾ ਕੇ ਚਰਨ ਜਪੈ ਜਨ ਨਾਨਕ, ਬੋਲੇ ਅੰਮ੍ਰਿਤ ਬਾਣੀ। ਰਹਾਉ। ਤੇਤੀਸ ਕਰੋੜੀ ਦਾਸ ਤੁਮਾਰੇ, ਰਿਤ ਸਿਧ ਪ੍ਰਾਣ ਆਧਾਰੀ। ਤਾ ਕੇ ਰੂਪ ਨ ਜਾਹੀ ਲਖਣੇ, ਕਿਆ ਕਰੇ ਆਖ ਵਿਚਾਰੀ। ਤੀਨ ਗੁਣਾ ਤੇਰੇ ਜੁਗ ਹੀ ਅੰਤਰ, ਚਾਰੇ ਤੇਰੀ ਅਖਾਣੀ। ਕਰਮ ਹੋਵੈ ਤਾ ਪਰਮ ਪਦ ਪਾਈਐ, ਕਥੇ ਕਥ ਕਹਾਣੀ। ਤੂੰ ਕਰਤਾ ਕੀਆ ਸਭ ਤੇਰਾ, ਕਿਆ ਕੋ ਕਰੇ ਪਰਾਣੀ। ਜਾ ਕੋ ਨਦਰ ਕਰੈ ਤੂੰ ਆਪਣੀ, ਸਾਈ ਸੱਚ ਸਮਾਣੀ। ਨਾਮ ਤੇਰਾ ਸਭ ਕੋਈ ਲੇਤ ਹੈ, ਜੇਤੀ ਆਵਣ ਜਾਣੀ। ਜਾ ਤੁਧ ਭਾਵੈ ਤਾ ਗੁਰਮੁਖ ਬੂਝੈ, ਹੋਰ ਮਨਮੁਖ ਫਿਰੈ ਆਣੀ। ਚਾਰੇ ਵੇਦ ਬ੍ਰਹਮੇ ਕੋ ਦੀਏ, ਪੜ ਪੜ ਕਰੇ ਵਿਚਾਰੀ। ਤਾ ਕਾ ਹੁਕਮ ਨ ਬੂਝੈ ਬਪੜਾ, ਨਰਕ ਸੁਰਗ ਅਵਤਾਰੀ। ਜੁਗਹਿ ਜੁਗਹਿ ਕੇ ਰਾਜੇ ਕੀਏ, ਗਾਵਹਿ ਕਰ ਅਵਤਾਰੀ। ਤਿਨ ਭੀ ਅੰਤ ਨ ਪਾਇਆ ਤਾ ਕਾ, ਕਿਆ ਕਰ ਆਖ ਵਿਚਾਰੀ। ਤੂੰ ਸੱਚਾ ਤੇਰਾ ਸਭ ਕੀਆ, ਸਭ ਸਾਚਾ ਦੇਤ ਸਾਚ ਵਖਾਣੀ। ਜਾ ਕੋ ਵਚ ਬੁਝਾਵੈ ਆਪਣਾ, ਸਹਿਜੇ ਨਾਮ ਸਮਾਣੀ। ਤੂੰ ਸੱਚਾ ਤੇਰਾ ਕੀਆ ਸਭ ਸਾਚਾ, ਦੇਤਾ ਸੱਚ ਵਖਾਣੀ। ਜਾ ਕੋ ਸੱਚ ਬੁਝਾਵੈ ਆਪਣਾ, ਸਹਿਜੇ ਨਾਮ ਸਮਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖਟ, ਅੰਧ ਗਿਰਨ ਚੜ ਜਾਏ। ਅੰਧ ਬਕੈ ਬਦਰ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਸਿਫਤ ਜੋ ਤੁਹਾਰੀ। ਹਮ ਨ ਕਰ ਸਕਤ ਸਿਫਤ ਤੁਮਾਰੀ, ਆਪ ਲਿਹੋ ਤੁਮ katha ਸੁਧਾਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹੂੰ ਕਰੇ ਵਖਿਆਨ। ਸੋ ਗੁਰੂ ਪਿਆਰੇ ਸਾਧ ਸੰਗਤ ਜੀ, ਸਤਿਗੁਰੂ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਤੀਜਾ, ਅਸ਼ਟਪਦੀਆ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਰਾਗ ਹੈ ਤੀਜੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰ ਸਾਹਿਬ ਅਮਰਦਾਸ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਔਰ ਇਹ ਅਸ਼ਟਪਦੀਆਂ ਦਾ ਗੁਰੂ ਅਮਰਦਾਸ ਜੀ ਦਾ ਪਹਿਲਾ ਸ਼ਬਦ ਤੇ ਲੜੀਵਾਰ ਅਸ਼ਟਪਦੀਆਂ ਦਾ ਤੇਈ ਨੰਬਰ ਸ਼ਬਦ, ਤੇਈ ਨੰਬਰ ਅਸ਼ਟਪਦੀ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਬਾਈ ਚਾਰ ਸੌ ਤੇਈ ਅੰਕ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ ਅਸ਼ਟਪਦੀ ਦਾ ਘਰ ਦੂਜਾ। ਅਸ਼ਟਪਦੀ ਗੁਰੂ ਅਮਰਦਾਸ ਜੀ ਦੀ ਆਰੰਭ ਹੋਈ ਹੈ, ਇਸ ਲਈ ਪਹਿਲੀ ਅਸ਼ਟਪਦੀ ਗੁਰੂ ਅਮਰਦਾਸ ਜੀ ਦੀ ਹੈ, ਦੂਜੇ ਘਰ ਵਿੱਚ ਗਾਇਨ ਕਰਨ ਦੀ ਤਾਕੀਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਰੰਭ ਤਾਂ ਗੁਰੂ ਨਾਨਕ ਸਾਹਿਬ ਦੀਆਂ ਅਸ਼ਟਪਦੀਆਂ ਤੋਂ ਬਾਅਦ ਤੀਜੇ ਪਾਤਸ਼ਾਹ ਦੀਆਂ ਸ਼ੁਰੂ ਹੋਈਆਂ ਨੇ, ਇਸ ਲਈ ਅਹੰਕਾਰ ਤੋਂ ਸ਼ੁਰੂ ਹੈ। ਉਹ ਅਕਾਲ ਪੁਰਖ ਇਸ ਸੰਸਾਰ ਦਾ ਕਰਤਾ ਧਰਤਾ ਇੱਕ ਹੈ ਤੇ ਸੱਚੇ ਸਤਿਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਸਾਸਤ ਵੇਦ ਸਿਮਰਿਤ ਸਰ ਤੇਰਾ, ਸੁਰਸਰੀ ਚਰਨ ਸਮਾਣੀ। ਮੇਰੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਮੇਰੇ ਪ੍ਰਮਾਤਮਾ, ਜੋ ਕਿ ਅਕਬਰ ਬਾਦਸ਼ਾਹ ਨੇ ਵੀ ਥਾਨਕਾ ਪਾਵਨ ਸ਼ਬਦ ਦੀ ਵੀ ਅਕਬਰ ਬਾਦਸ਼ਾਹ ਨੇ ਜਦੋਂ ਸਤਿਗੁਰਾਂ ਨੂੰ ਹੁਕਮ ਕੀਤਾ ਵੀ ਸਤਿਗੁਰੂ ਤੁਸੀਂ ਪ੍ਰਚਾਰ ਕਰੋ, ਤੁਹਾਡੇ ਤੋਂ ਕੋਈ ਜਜ਼ੀਆ ਡੰਡ ਜਾਂ ਕੋਈ ਟੈਕਸ ਵਗੈਰਾ ਨਹੀਂ ਲਿਆ ਜਾਏਗਾ, ਤੇ ਸਤਿਗੁਰੂ ਕੁਰੂਕਸ਼ੇਤਰ ਤੋਂ ਪੱਛਮ ਵੱਲ ਨੂੰ ਉੱਥੇ ਦੁਨੀਆ ਨੂੰ ਤਾਰਦਿਆਂ ਹੋਇਆਂ ਜੋ ਰਾਮਚੰਦਰ ਦੇ ਉਪਾਸ਼ਕ ਸਨ ਰਾਮ ਦਾ ਰੂਪ ਬਣਾ ਕੇ ਤੇ ਕ੍ਰਿਸ਼ਨ ਦੇ ਉਪਾਸ਼ਕਾਂ ਨੂੰ ਕ੍ਰਿਸ਼ਨ ਦਾ ਰੂਪ ਬਣਾ ਕੇ ਦੁਨੀਆ ਨੂੰ ਤਾਰਦਿਆਂ ਹੋਇਆਂ ਉਸ ਪਰ ਉਸ ਸਮੇਂ ਉਸ ਪ੍ਰਥਾਏ ਇਹ ਸ਼ਬਦ ਸਤਿਗੁਰਾਂ ਨੇ ਉਚਾਰਨ ਗੁਰੂ ਅਮਰਦਾਸ ਜੀ ਨੇ ਕੀਤਾ। ਤੇ ਸਤਿਗੁਰੂ ਬਖਸ਼ਿਸ਼ ਕਰਦੇ ਨੇ ਸਾਸਤ ਵੇਦ ਸਿਮਰਤ ਸਰ ਤੇਰਾ। ਮੇਰੇ ਸਤਿਗੁਰੂ ਕਹਿੰਦੇ ਛੇ ਸ਼ਾਸਤਰ, ਚਾਰ ਵੇਦ ਤੇ ਸਤਾਈ ਸਿਮਰਤੀਆਂ, ਸਾਰਾ ਇਹ ਸਾਰਾ ਵਿਚਾਰ ਰੂਪੀ ਜਿਹੜਾ ਸਮੁੰਦਰ ਹੈ ਇਹ ਸਤਿਗੁਰੂ ਤੇਰਾ ਹੈ। ਹਰ ਚਰਨ ਸਮਾਣੀ, ਸੁਰਸਰੀ ਚਰਨ ਸਮਾਣੀ। ਤੇ ਜਿਹੜੀ ਸੁਰਸਰੀ ਭਾਵ ਦੇਵਤਿਆਂ ਦੀ ਨਦੀ ਗੰਗਾ ਵੀ ਤੁਹਾਡੇ ਚਰਨਾਂ ਵਿੱਚ ਸਮਾ ਰਹੀ ਹੈ, ਤੁਹਾਡਾ ਹੀ ਰੂਪ ਹੋ ਰਹੀ ਹੈ। ਸਾਖਾ ਤੀਨ ਮੂਲ ਮਤ ਰਾਵੈ, ਤਾਂ ਸਰਬ ਜੀ ਤੂੰ ਤਾਂ ਸਰਬ ਵਿਡਾਣੀ। ਕਹਿੰਦੇ ਮੇਰੇ ਸਤਿਗੁਰੂ ਸਾਖਾ ਤੀਨ ਮੂਲ ਪੱਤਰ ਆਵੈ। ਇਹ ਵੇਦਾਂ ਵਿੱਚ ਤਿੰਨ ਸ਼ਾਖਾਵਾਂ ਨੇ ਜੋ ਕਿ ਕਰਮ, ਉਪਾਸ਼ਕ ਤੇ ਗਿਆਨ ਹਨ, ਜਿਨ੍ਹਾਂ ਦਾ ਮੁੱਢ ਕਦੀਮਾਂ ਰਜੋਗੁਣ, ਤਮੋਗੁਣ ਤੇ ਸਤੋਗੁਣ ਰੂਪ ਬਣਦਾ ਹੈ। ਤੇ ਮੇਰੇ ਸਤਿਗੁਰੂ ਇਹ ਮੂਲ ਮਤ ਰਾਵੈ, ਇਹ ਮੂਲ ਭਾਵ ਇਹ ਮੁੱਢ ਰੂਪ ਪਰਮੇਸ਼ਰ ਤੋਂ ਤੇਰੀ ਬੁੱਧੀ ਕਰਕੇ ਉਚਾਰਨ ਕਰਦੇ ਹਨ ਤੇ ਉਪਦੇਸ਼ ਦਿੰਦੇ ਹਨ। ਤੂੰ ਤਾਂ ਸਰਬ ਵਿਡਾਣੀ, ਪਰ ਤੂੰ ਜਿਹੜਾ ਬੜਾ ਵੱਡਾ ਵਿਸ਼ਾਲ ਹੈ। ਤਾ ਕੇ ਚਰਨ ਜਪੈ ਜਨ ਨਾਨਕ, ਬੋਲੇ ਅੰਮ੍ਰਿਤ ਬਾਣੀ ਰਹਾਉ। ਤਾਂ ਕਿ ਇਸ ਲਈ ਮੈਂ ਤੇਰੇ ਚਰਨ ਜਪੈ, ਤੇਰੇ ਚਰਨ ਭਾਵ ਤੇਰੀ ਬਾਣੀ, ਤੇਰੇ ਉਪਦੇਸ਼ ਨੂੰ ਜਪਣਾ ਕਰਦਾ। ਜਨ ਨਾਨਕ ਬੋਲੇ ਅੰਮ੍ਰਿਤ ਬਾਣੀ, ਦਾਸ ਨਾਨਕ ਤੇਰੀ ਬਾਣੀ ਉਚਾਰਨ ਕਰਦਾ ਹੈ, ਦਾਸ ਨਾਨਕ ਤੇਰੀ ਵਖਿਆਨ ਕਰਦਾ ਹੈ ਤੇ ਦਾਸ ਨਾਨਕ ਤੇਰੇ ਚਰਨਾਂ ਨੂੰ ਧਿਆਨ ਕਰਦਾ, ਤੈਨੂੰ ਧਿਆਨ ਕਰਦਾ। ਰਹਾਉ। ਵਿਸ਼ਰਾਮ ਦੇ ਕੀ ਕੇਂਦਰੀ ਭਾਵ ਸਮਝਾਉਂਦੇ ਨੇ। ਤੇਤੀਸ ਕਰੋੜੀ ਦਾਸ ਤੁਮਾਰੇ, ਰਿੱਧ ਸਿੱਧ ਪ੍ਰਾਣ ਆਧਾਰੀ। ਮੇਰੇ ਸਤਿਗੁਰੂ ਤੇਤੀ ਕਰੋੜ ਦੇਵੀ ਦੇਵਤੇ ਨੇ, ਉਹ ਵੀ ਤੈਨੂੰ ਗਾਉਂਦੇ ਨੇ। ਗਾਵਣ ਤੁਧਨੋਂ ਇੰਦਰ ਇੰਦਰਾਸਨ ਬੈਠੇ ਦੇਵਤਿਆਂ ਦਰਨਾਲੇ, ਉਹ ਵੀ ਤੇਤੀ ਕਰੋੜ ਦੇਵੀ ਦੇਵਤੇ ਇੰਦਰ ਇੰਦਰਾਸਨ ਤੰਗ ਸਭ ਤੈਨੂੰ ਗਾਉਂਦੇ ਨੇ। ਰਾਜਪੁਰੀਆਂ ਗਾਵਣ ਤੁਧਨੋਂ ਦੇਵਤਿਆਂ ਦਰਨਾਲੇ ਗਾਉਂਦੇ ਨੇ, ਸਭ ਕੁਝ ਸਾਰੇ ਗਾਉਂਦੇ ਨੇ।
ਗਾਵਨ ਤੁਧਨੋ ਸੁਰਗਾ ਮੱਛ ਪਇਆਲੇ, ਤੈਨੂੰ ਸਭ ਜਨ ਗਾਉਂਦੇ ਨੇ, ਹਰ ਕੋਈ ਜੀਵ ਜਾਣ ਗਾਉਂਦਾ। ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ, ਚਾਰੋਂ ਖਾਣੀਆਂ ਅੰਡਜ ਜੇਰਜ ਸੇਤਜ ਉਤਭੁਜ ਖਾਨ ਗਾਉਂਦੀਆਂ ਨੇ। ਇਸ ਲਈ ਤੇਤੀ ਕਰੋੜ ਦਾਸ ਤੇਰੇ ਨੇ, ਰਿੱਧ ਸਿੱਧ ਪ੍ਰਾਣਾਧਾਰੀ। ਇਹ ਤੇਤੀ ਕਰੋੜਾਂ ਦਾ ਜਿਹੜੇ ਪ੍ਰਾਣਾਂ ਦਾ ਆਸਰਾ ਰਿੱਧੀਆਂ ਸਿੱਧੀਆਂ ਨੇ, ਉਹ ਵੀ ਤੈਨੂੰ ਗਾਉਂਦੀਆਂ ਨੇ। ਤਾ ਕੇ ਰੂਪ ਨ ਜਾਹੀ ਲਖਣੇ, ਕਿਆ ਕਰੇ ਆਖ ਵਿਚਾਰੀ। ਮੇਰੇ ਸਤਿਗੁਰੂ ਫਿਰ ਵੀ ਤਾ ਕੇ ਰੂਪ ਨ ਜਾਹੀ ਲਖਣੇ, ਤੇਰੇ ਰੂਪ ਦਾ ਵਖਿਆਣ ਨਹੀਂ ਕੀਤਾ ਜਾ ਸਕਦਾ। ਕਿਆ ਕਰ ਆਖ ਵਿਚਾਰੀ, ਕੀ ਤੇਰੀ ਆਖ ਕਰਾਂ, ਤੇਰੀ ਵਿਚਾਰ ਕਰਾਂ। ਤੀਨ ਗੁਣਾ ਤੇਰੇ ਜੁਗ ਹੀ ਅੰਤਰ, ਚਾਰੇ ਤੇਰੀਆਂ ਖਾਣੀ। ਤੀਨ ਗੁਣਾ, ਤਿੰਨ ਗੁਣ ਨੇ ਮਾਇਆ ਦੇ, ਰਜ ਗੁਣ, ਤਮ ਗੁਣ, ਸਤ ਗੁਣ, ਇਹ ਤੇਰੀ ਸਭ ਮਾਇਆ। ਇਹਦੇ ਵਿੱਚ ਹੀ ਸਭ ਤੇਰੇ ਜੁਗ ਅੰਤਰ, ਤੀਨ ਗੁਣਾ ਤੇਰੇ ਜੁਗ ਹੀ ਅੰਤਰ, ਇਹ ਤੇਰੇ ਯੁੱਗ ਦੇ ਅੰਤਰ, ਹਰੇਕ ਯੁੱਗ ਦੇ ਵਿੱਚ ਤਿੰਨ ਗੁਣ ਨੇ, ਰਜਗੁਣ, ਤਮਗੁਣ, ਸਤਗੁਣ। ਬਸ ਸਤਯੁਗ ਚ ਘੱਟ ਘੱਟ ਇਹਨਾਂ ਦਾ ਜ਼ੋਰ, ਦੁਆਪਰ ਚ ਤ੍ਰੇਤੇ ਚ ਜ਼ਿਆਦਾ ਆਇਆ, ਦੁਆਪਰ ਚ ਉਹ ਤੋਂ ਜ਼ਿਆਦਾ ਆਇਆ, ਤੇ ਕਲਯੁਗ ਚ ਸਭ ਤੋਂ ਜ਼ਿਆਦਾ ਜ਼ੋਰ ਰਜਗੁਣ, ਤਮਗੁਣ, ਸਤਗੁਣ ਦਾ ਹੈ। ਤੇ ਇਹ ਤੇਰੇ ਮਾਇਆ ਨੇ ਸਭ ਨੂੰ ਸਤਾ ਰੱਖਿਆ। ਚਾਰੇ ਤੇਰੀਆਂ ਖਾਣੀ, ਅੰਡਜ, ਜੇਰਜ, ਸੇਤਜ, ਉਤਭੁਜ, ਇਹ ਚਾਰ ਖਾਣੀਆਂ ਵੀ ਤੇਰੀਆਂ ਰਚੀਆਂ ਨੇ ਇਸ ਯੁੱਗ ਦੇ ਵਿੱਚ, ਕਲਯੁਗ ਦੇ ਵਿੱਚ। ਕਰਮ ਹੋਵੈ ਤਾਂ ਪਰਮ ਪਦ ਪਾਈਏ, ਕਥੇ ਕਥ ਕਹਾਣੀ। ਜੇ ਤੇਰੇ ਨਾਮ ਰੂਪੀ, ਤੇਰੇ ਸ਼ਬਦ ਰੂਪੀ ਜਾਂ ਤੇਰੀ ਵਿਚਾਰ ਰੂਪੀ ਕਰਮ ਹੋਵੇ, ਕਰਮ ਦਾ ਭਾਵ ਚੰਗੇ ਕੰਮ ਹੋਣ ਤਾਂ ਹੀ ਉਹ ਤੇਰੇ ਦਰਬਾਰ ਤੇ ਕਰਮ ਹੋਵੇ, ਭਾਵ ਨਿਸ਼ਕਾਮ ਕੋਈ ਕਰਮ ਕੀਤੇ ਹੋਣ, ਚੰਗੇ ਕਰਮ ਕੀਤੇ ਹੋਣ, ਤਾਂ ਤੇਰੇ ਦਰ ਤੇ ਪਰਮ ਪਦ ਪਾਈਐ, ਪਰਮ ਅਵਸਥਾ ਮਿਲਦੀ ਹੈ। ਕਥੇ ਕਥ ਕਹਾਣੀ, ਇਹ ਜਿਹੜੀ ਤੇਰੀ ਕਥਨ ਤੋਂ ਪਰੇ ਵਡਿਆਈ ਹੈ ਨਾ, ਇਹ ਦਾਸ ਨਾਨਕ ਕਥਨ ਕਰਨ ਦੀ ਕੋਸ਼ਿਸ਼ ਕਰਦਾ। ਤੂੰ ਕਰਤਾ ਕੀਆ ਸਭ ਤੇਰਾ, ਕਿਆ ਕੋ ਕਰੇ ਪਰਾਨੀ। ਮੇਰੇ ਸਤਿਗੁਰੂ ਤੂੰ ਕਰਤਾ, ਤੂੰ ਕਰਤਾ ਪੁਰਖ ਹੈ, ਕੀਆ ਸਭ ਤੇਰਾ, ਜੋ ਕੁਝ ਹੋ ਰਿਹਾ ਸਾਰਾ ਕੁਝ ਤੇਰਾ ਕੀਤਾ ਹੋ ਰਿਹਾ। ਕਰ ਹੈ ਰਾਮ ਹੋਇਆ ਸੋਏ, ਕਿਆ ਕੋ ਕਰੇ ਪ੍ਰਾਣੀ। ਪ੍ਰਾਣੀ ਮਨੁੱਖ ਵਿਚਾਰਾ ਕੀ ਕਰ ਸਕਦਾ, ਕਿਉਂਕਿ ਇਹਦਾ ਤਾਂ ਆਪਦੇ ਜ਼ੋਰ ਤੇ ਤਨ ਤੇ ਜ਼ੋਰ ਨਹੀਂ ਹੈ, ਇਹ ਆਪਣਾ ਆਪ ਹੀ ਨਹੀਂ ਸਮਝ ਸਕਦਾ, ਇਹ ਹੋਰ ਕੀ ਕਰ ਸਕਦਾ। ਕਿ ਤੇਰਾ ਕੀ ਆ ਸਭ ਤੇਰਾ, ਤੂੰ ਕਰਤਾ ਕੀ ਆ ਸਭ ਤੇਰਾ, ਤੇਰਾ ਤੂੰ ਕਰਨਹਾਰਾ ਹੈ, ਤੂੰ ਕਰਤਾ ਪੁਰਖ ਹੈ, ਤੇਰੇ ਕੀਤਾ ਸਭ ਕੁਝ ਹੁੰਦਾ ਹੈ। ਮਨੁੱਖ ਪ੍ਰਾਣਾ ਪ੍ਰਾਣੀ ਵਿਚਾਰਾ ਕਿਆ ਕਰ ਸਕਦਾ ਹੈ। ਜਾ ਕੋ ਨਦਰ ਕਰੈ ਤੂੰ ਆਪਣੀ, ਸਾਈ ਸੱਚ ਸਮਾਣੀ। ਜਿਹਦੇ ਤੇ ਤੂੰ ਨਦਰ ਬਖਸ਼ਿਸ਼ ਕਰਦੇ, ਉਹੀ ਤੇਰੀ ਵਡਿਆਈ ਕਰਦਾ ਹੈ, ਉਹੀ ਤੇਰੀ ਸਾਈ ਸੱਚ ਸਮਾਣੀ, ਤੇਰੇ ਸੱਚੇ ਨਾਮ ਵਿੱਚ ਉਹੀ ਉਹ ਸਮਾਂਦਾ ਜਿਹਦੇ ਤੇ ਤੂੰ ਨਦਰ ਕਰਦੇ। ਨਾਮ ਤੇਰਾ ਸਭ ਕੋਈ ਲੇਤ ਹੈ, ਜੇਤੀ ਆਵਣ ਜਾਣੀ। ਜਿੰਨਾ ਆਣ ਜਾਣ ਬਣਿਆ ਸਭ ਕੋ ਨਾਮ ਲੈਂਦਾ। ਰਾਮ ਰਾਮ ਸਭ ਕੋ ਕਹੇ, ਸੋਈ ਰਾਮ ਸਭੈ ਕਹੈ ਸੋਈ ਕਉਤੁਕ ਕਰ। ਸਾਰੀ ਦੁਨੀਆ ਕਹਿੰਦੀ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਾ, ਕੋਈ ਸਈਆ, ਕੋਈ ਅੱਲਾ ਹੈ। ਕੋਈ ਤੈਨੂੰ ਰਾਮ ਕਹਿੰਦਾ, ਕੋਈ ਅੱਲਾ ਕਹਿੰਦਾ, ਕੋਈ ਗੋਡ ਕਹਿੰਦਾ, ਕੋਈ ਕੁਝ ਕਹਿੰਦਾ, ਤੇਰਾ ਨਾਮ ਹਰ ਕੋਈ ਲੈਂਦਾ। ਜਿੰਨੀ ਆਣੀ ਜਾਣੀ ਬਣੀ ਸਭ ਤੇਰੀਆਂ ਖਾਣੀਆਂ ਤੇਰੀ ਤੈਨੂੰ ਜਪਦੇ ਨੇ। ਜਾ ਤੁਧ ਭਾਵੈ ਤਾਂ ਗੁਰਮੁਖ ਬੂਝੈ, ਹੋਰ ਮਨਮੁਖ ਫਿਰੈ ਇਆਣੀ। ਜਾ ਤੁਧ ਭਾਵੈ, ਜੇ ਤੈਨੂੰ ਚੰਗਾ ਲੱਗੇ ਤਾਂ ਗੁਰਮੁਖ ਬੂਝੈ, ਤਾਂ ਗੁਰੂ ਨੂੰ ਮੁਖ ਲੈ ਕੇ ਚੱਲਣ ਵਾਲਾ ਇਹ ਭੇਤ ਨੂੰ ਬੁੱਝ ਸਕਦਾ, ਹੋਰ ਮਨਮੁਖ ਫਿਰੈ ਇਆਣੀ। ਹੋਰ ਮਨ ਪਿੱਛੇ ਤੁਰਨ ਵਾਲੇ ਸਾਰੇ ਇਆਣੇ ਕਮਲੇ ਬੋਰੇ ਹੋਏ ਫਿਰਦੇ ਨੇ। ਚਾਰੇ ਵੇਦ ਬ੍ਰਹਮੇ ਕੋ ਦੀਏ, ਪੜ ਪੜ ਕਰੇ ਵਿਚਾਰੀ। ਚਾਰ ਵੇਦ ਬ੍ਰਹਮਾ ਨੂੰ ਦਿੱਤੇ ਨੇ, ਉਹ ਬ੍ਰਹਮਾ ਇਸ ਚਾਰਾਂ ਵੇਦਾਂ ਨੂੰ ਤੂੰ ਸਫੁਰਨ ਅਵਸਥਾ ਬਖਸ਼ਿਸ਼ ਕੀਤੀ, ਬ੍ਰਹਮਾ ਨੇ ਉਚਾਰਨ ਕੀਤੇ ਨੇ। ਬ੍ਰਹਮਾ ਇਸੇ ਗਿਆਨ ਨੂੰ ਪੜ੍ਹ ਪੜ੍ਹ ਕੇ ਵਿਚਾਰ ਰਿਹਾ। ਤਾ ਕਾ ਹੁਕਮ ਨ ਬੂਝੈ ਬਪੁੜਾ, ਨਰਕ ਸੁਰੇ ਅਵਤਾਰੀ। ਫਿਰ ਵੀ ਬ੍ਰਹਮਾ ਨੇ ਇਹ ਚਾਰਾਂ ਵੇਦਾਂ ਦਾ ਕੋਈ ਅੰਤ ਨਹੀਂ ਪਾਇਆ, ਤੇਰਾ ਅੰਤ ਨਹੀਂ ਪਾਇਆ। ਇਹ ਵਿਚਾਰਾ ਮਨੁੱਖ ਵੀ ਚਾਰ ਵੇਦ ਪੜ੍ਹਦਾ ਨੇ, ਫਿਰ ਵੀ ਨਰਕਾਂ ਸੁਰਗਾਂ ਵਿੱਚ ਅਵਤਾਰੀ ਭਾਵ ਜਨਮ ਮਰਨ ਦੇ ਗੇੜ ਵਿੱਚ ਪੈ ਜਾਂਦਾ, ਕਿਉਂਕਿ ਇਹਨੂੰ ਅਸਲ ਵਿੱਚ ਇਹ ਸਮਝ ਨਹੀਂ ਆਈ ਨਿਸ਼ਕਾਮ ਕਰਮ ਕਿਵੇਂ ਕਰਨੇ ਆ। ਜੁਗੈ ਜੁਗੈ ਕੇ ਰਾਜੇ ਕੀਏ, ਗਾਵਹਿ ਕਰੇ ਅਵਤਾਰੀ। ਜੁਗਾਂ ਜੁਗੰਤਰਾਂ ਤੋਂ ਰਾਜੇ ਜੰਮਦੇ ਆਏ, ਮਰਦੇ ਆਏ, ਸਾਰੇ ਤੇਰੀ ਵਡਿਆਈ ਕਰਦੇ ਆਏ। ਤਿਨ ਭੀ ਅੰਤ ਨ ਪਾਇਆ ਤਾ ਕਾ, ਕਿਆ ਕਰ ਆਖ ਵਿਚਾਰੀ। ਫਿਰ ਵੀ ਤੇਰਾ ਅੰਤ ਕਿਸੇ ਨੇ ਨਹੀਂ ਪਾਇਆ ਸਤਿਗੁਰੂ। ਤਾ ਕਾ ਕਿਆ ਕਰ ਆਖ ਵਿਚਾਰੀ, ਫਿਰ ਤੇਰੀ ਕੀ ਵਡਿਆਈ ਕਰ ਸਕਾਂ। ਤੂੰ ਸੱਚਾ ਸੱਚਾ ਤੇਰਾ ਕੀਆ ਸਭ ਸਾਚਾ, ਦੇਹ ਸਾਚ ਵਖਾਣੀ। ਤੇਰਾ ਕੀਤਾ ਜੋ ਕੁਝ ਹੈ ਸੱਚਾ ਹੈ, ਤੂੰ ਸੱਚਾ, ਤੂੰ ਆਪ ਵੀ ਸੱਚਾ ਹੈ। ਤੇਰਾ ਕੀਆ ਸਭ ਸਾਚਾ, ਜੋ ਕੁਝ ਤੂੰ ਬਣਾਇਆ ਸਭ ਕੁਝ, ਕਿਉਂਕਿ ਇਹ ਜਗ ਸੱਚੇ ਕੀ ਹੈ, ਕੋਠੜੀ ਸੱਚੇ ਕਾ ਵਿੱਚ ਵਾਸ। ਤੇਰਾ ਕੀਤਾ ਹੈ ਸਭ ਕੁਝ, ਦੇਹ ਤਾ ਸਾਚ ਵਖਾਣੀ। ਜੇ ਤੂੰ ਕਿਰਪਾ ਕਰੇ ਤੇ ਸੱਚ ਦੇ ਨਾਲ ਜਾਣੂ ਵੀ ਕਰਵਾ ਦੇਣਾ। ਜਾ ਕੋ ਸੱਚ ਬੁਝਾਵੈ ਆਪਣਾ, ਸਹਜੇ ਨਾਮ ਸਮਾਣੀ। ਜਿਹਨੂੰ ਤੂੰ ਸੱਚ ਦੀ ਸੋਝੀ ਦੇ ਦੇਣਾ, ਨਾਮ ਦੀ ਦਾਤ ਬਖਸ਼ਿਸ਼ ਕਰ ਦੇਣਾ। ਜਿਹੜੇ ਅਨ ਦਿਨ ਦਿਨ ਰਾਤ ਤੇਰਾ ਨਾਮ ਜਪਦੇ ਨੇ ਮੇਰੇ ਸਤਿਗੁਰੂ, ਕਿਆ ਕਰ ਸਹਿਜੇ ਨਾਮ ਸਮਾਣੀ, ਉਹ ਸਹਿ ਸੁਭਾਏ ਤੇਰੇ ਨਾਮ ਵਿੱਚ ਸਮਾ ਜਾਂਦੇ ਨੇ, ਉਹ ਸਹਿ ਸੁਭਾਏ ਤੇਰੇ ਵਿੱਚ ਟਿਕ ਜਾਂਦੇ ਨੇ। ਪਰ ਕੌਣ? ਜਿਹਨੂੰ ਤੂੰ ਸਮੱਤ ਦੇ ਦੇ, ਜਿਹਨੂੰ ਤੂੰ ਨਜ਼ਰ ਸਵੱਲੀ ਕਰ ਦੇ, ਜਿਸ ਤੇ ਤੂੰ ਬਖਸ਼ਿਸ਼ ਰਹਿਮਤ ਕਰ ਦੇ, ਉਹ ਤੇਰੇ ਨਾਮ ਵਿੱਚ ਸਮਾਂਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਦਿਓ ਸੀਸ, ਕਰੋ ਅਰਦਾਸ ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਾ ਕਤੈ ਨ ਛੁਟੀਐ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਐ ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।